ਦੋਸਤੋ, ਜਦੋਂ ਲੀਡਰ, ਕਿਸੇ ਵੀ ਦੇਸ਼ ਦੇ ਲੀਡਰ ਹੈ ਜਿਹੜੇ, ਉਹ ਵਾਅਦਿਆਂ ਦੀ ਖੇਤੀ ਕਰਨ, ਜਾਣੀ ਤਰ੍ਹਾਂ ਤਰ੍ਹਾਂ ਦੇ ਵਾਅਦੇ, ਸਬਜ਼ ਬਾਗ, ਤਾਜ਼ੇ ਤਾਜ਼ੇ ਵਾਅਦੇ, ਮਨ ਨੂੰ ਲੁਭਾਉਣ ਵਾਲੇ, ਦਿਲ ਨੂੰ ਲੁਭਾਉਣ ਵਾਲੇ, ਤੁਹਾਨੂੰ ਖਿੱਚਣ ਵਾਲੇ ਵਾਅਦੇ ਕਰਨ ਲੱਗ ਜਾਣ, ਤਾਂ ਸਾਨੂੰ ਫਿਰ ਤੇ ਲੋਕ ਭੁੱਖੇ ਮਰਦੇ ਹੋਣ। ਲੀਡਰ ਵਾਅਦਿਆਂ ਦੀ ਖੇਤੀ ਕਰਨ, ਲਾਰਿਆਂ ਦੀ ਖੇਤੀ ਕਰਨ ਤੇ ਲੋਕ ਭੁੱਖੇ ਮਰਦੇ ਹੋਣ, ਤਾਂ ਮੋਟੇ ਤੌਰ ਦੇ ਉੱਤੇ ਫਿਰ ਸਾਨੂੰ ਇਹ ਸਮਝ ਪੈ ਜਾਣੀ ਚਾਹੀਦੀ ਹੈ ਕਿ ਇਹ ਲੋਕਤੰਤਰ ਨਹੀਂ, ਇਹ ਤਾਂ ਧੋਖਾ ਤੰਤਰ ਹੈ, ਇਹ ਬੇਈਮਾਨੀ ਤੰਤਰ ਹੈ ਕਿ ਲੀਡਰ ਹਰ ਪੰਜ ਸਾਲਾਂ ਬਾਅਦ ਆਉਂਦੇ ਆ ਸਾਡੇ ਕੋਲੇ, ਲਾਰਿਆਂ ਦੀ ਪੰਡ ਲੈ ਕੇ ਆਉਂਦੇ ਨੇ, ਨਵੇਂ ਨਵੇਂ ਲਾਰੇ, ਨਵੇਂ ਨਵੇਂ ਜਾਲ, ਨਵੇਂ ਨਵੇਂ ਭਾਸ਼ਣ, ਨਵੀਆਂ ਨਵੀਆਂ ਗੱਲਾਂ, ਤੇ ਅਸੀਂ ਉਹਨਾਂ ਭਾਸ਼ਣਾਂ ਦੇ ਜਾਲ ਵਿੱਚ ਫਸ ਕੇ ਹਰ ਪੰਜਾਂ ਸਾਲਾਂ ਬਾਅਦ ਉਹਨਾਂ ਦਾ ਸ਼ਿਕਾਰ ਬਣ ਜਾਂਦੇ ਹਾਂ, ਪਰ ਸਾਡੀ ਕਿਸਮਤ ਨਹੀਂ ਬਦਲਦੀ। ਇੱਕ ਗੀਤਕਾਰ ਹੈ, ਗਾਇਕ ਹੈ, ਉਹਨੇ ਲਿਖਿਆ ਕਿ ਲੱਖਾਂ ਵਾਰੀ ਬਦਲੀਆਂ ਰੁੱਤਾਂ, ਪਰ ਸਾਡਾ ਮੌਸਮ ਆਇਆ ਨਾ। ਸਾਡਾ ਮੌਸਮ ਤਾਂ ਕਦੇ ਵੀ ਨਹੀਂ ਆਇਆ। ਮਿਹਨਤ ਕਰਨ ਵਾਲੇ ਲੋਕਾਂ ਦਾ, ਕਿਰਤੀ ਲੋਕਾਂ ਦਾ, ਛੋਟੇ ਕਿਸਾਨਾਂ ਮਜ਼ਦੂਰਾਂ ਦਾ, ਸਾਡਾ ਮੌਸਮ ਤਾਂ ਕਦੇ ਵੀ ਨਹੀਂ ਆਇਆ। ਰੁੱਤਾਂ ਬਦਲ ਜਾਂਦੀਆਂ ਨੇ, ਸਰਕਾਰਾਂ ਬਦਲ ਜਾਂਦੀਆਂ ਨੇ, ਪਰ ਸਾਡੇ ਘਰਾਂ ਦੇ ਵਿੱਚ ਕਦੇ ਰੌਣਕ ਨਹੀਂ ਆਈ, ਸਾਡੇ ਘਰਾਂ 'ਚ ਕਦੇ ਭੰਗੜੇ ਨਹੀਂ ਪਏ, ਕਦੇ ਖੁਸ਼ੀ ਨਹੀਂ ਆਈ। ਸਾਡੇ ਤੋਂ ਉਵੇਂ ਗਰੀਬੀ ਨੇ ਡੇਰੇ ਲਾਏ ਹੋਏ ਹੈ, ਉਹੀ ਬਿਮਾਰੀਆਂ, ਉਹੀ ਭੁੱਖਮਰੀ, ਉਹੀ ਅਨਪੜ੍ਹਤਾ, ਉਹੀ ਕੰਗਾਲੀ ਸਦੀਆਂ ਤੋਂ ਤੁਰੀ ਆਉਂਦੀ ਹੈ, ਪੀੜ੍ਹੀ ਦਰ ਪੀੜ੍ਹੀ। ਜਿਵੇਂ ਵੱਡੇ ਲੋਕ ਜਿਹੜੇ ਅਮੀਰ ਪਰਿਵਾਰ ਨੇ, ਉਹ ਕਹਿੰਦੇ ਹੁੰਦੇ ਆ ਨਾ, ਅਸੀਂ ਫਲਾਣੇ ਖਾਨਦਾਨੀ ਬੰਦੇ ਹਾਂ, ਭਾਈ ਸਾਡੀ ਤਾਂ ਗਰੀਬੀ ਖਾਨਦਾਨੀ ਬਣੀ ਪਈ ਹੈ। ਸੋ ਇਹ ਜਿਹੜੀ ਹੈ, ਇਹਨਾਂ ਅਲਾਮਤਾਂ ਤੋਂ ਖਹਿੜਾ ਕਿਵੇਂ ਛੁੱਟੇ ਤੇ ਇਹਨਾਂ ਲੀਡਰਾਂ ਦੀ ਅਸੀਂ ਨਬਜ਼ ਕਿਵੇਂ ਪਛਾਣੀਏ? ਇਹ ਅਸੀਂ ਕਦੋਂ ਕਹਿਣੋਂ ਹਟਾਵਾਂਗੇ ਕਿ ਅਸੀਂ ਫਲਾਣੀ ਪਾਰਟੀ ਦੇ ਹਾਂ, ਅਸੀਂ ਤਾਂ ਫਲਾਣੀ ਪਾਰਟੀ ਦੇ ਹਾਂ? ਅਸੀਂ ਕਦੇ ਵੀ ਆਪਣਾ ਜਮਾਤੀ ਆਧਾਰ ਦੇ ਉੱਤੇ ਏਕਾ ਨਹੀਂ ਉਸਾਰਿਆ ਹੈਗਾ, ਜਿਹਦੇ ਕਰਕੇ ਅੱਜ ਤੱਕ ਸਾਨੂੰ ਮਾਰ ਪੈਂਦੀ ਤੁਰੀ ਆਉਂਦੀ ਹੈ। ਤਾਂ ਇਸ ਗੱਲ ਦੇ ਉੱਤੇ ਆਓ ਮੇਰੇ ਲੋਕੋ ਚਰਚਾ ਕਰੀਏ ਤੇ ਇਸ ਅਲਾਮਤ ਤੋਂ ਕਿ ਗਰੀਬੀ ਤੇ ਅਨਪੜ੍ਹਤਾ ਜਿਹੜੀ ਹੁੰਦੀ ਹੈ ਨਾ, ਇਹ ਸਭ ਤੋਂ ਖਤਰਨਾਕ ਬਿਮਾਰੀ ਹੈ, ਇਹ ਤੋਂ ਖਹਿੜਾ ਕਿਵੇਂ ਛੁੱਟੇ, ਇਹਦੇ ਉੱਤੇ ਦੋਸਤੋ ਤੁਸੀਂ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Meghraj Ralla YouTube channel ਨੂੰ ਲਾਈਕ ਕਰਕੇ ਗਾਂਹ ਸ਼ੇਅਰ ਕਰ ਦਿਆ ਕਰੋ, ਮੈਨੂੰ ਆਪਦਾ ਦੋਸਤ ਬਣਾਓ ਤੇ ਇਹਨਾਂ ਗੰਭੀਰ ਮਸਲਿਆਂ ਦੇ ਉੱਤੇ ਆਓ ਚਰਚਾ ਛੇੜੀਏ। ਬਹੁਤ ਬਹੁਤ ਧੰਨਵਾਦ।